ਉਹ ਸਟਾਕ ਇੱਥੇ ਹੈ, ਤੁਹਾਨੂੰ ਆਊਟਲੈਟ ਤੇ ਨਹੀਂ ਮਿਲੇਗਾ। ਜੇ ਆਹ ਵਾਲੀ ਜੈਕਟ ਦੀ ਗੱਲ ਕਰੀਏ, ਸ਼ੈਕਟ ਦੀ, ਤਾਂ ਇਹ ਸਲਮਾਨ ਖਾਨ ਨੇ ਵੀ ਆਪਦੇ ਬਰਥਡੇ ਤੇ ਵੇਅਰਿੰਗ ਕੀਤੀ ਹੈ।
ਜੀ। ਭਾਈ
ਕੈਮੋਫਲੈਜ ਦੇ ਵਿੱਚ ਅੱਜ ਕੱਲ੍ਹ ਸਭ ਤੋਂ ਟ੍ਰੈਂਡਿੰਗ ਹੈ। ਬੱਚਿਆਂ ਦਾ ਤੇ ਲੇਡੀਜ਼ ਦਾ ਅਸੀਂ ਸਪੈਸ਼ਲ ਫਸਟ ਫਲੋਰ ਦੇ ਉੱਤੇ ਸਾਰੇ ਬ੍ਰਾਂਡਸ ਲੈ ਕੇ ਆਏ ਜੋ ਆਸੇ-ਪਾਸੇ ਆਪਣੇ ਕਿਤੇ ਨਹੀਂ ਮਿਲਦੇ।
ਜੀ ਜੀ, ਠੀਕ।
ਕਿਤੇ ਜਾਣ ਦੀ ਲੋੜ ਨਹੀਂ, ਚੰਡੀਗੜ੍ਹ, ਪਟਿਆਲਾ, ਦਿੱਲੀ ਕਿਤੇ ਜਾਣ ਦੀ ਲੋੜ ਨਹੀਂ, ਸਾਰੀ ਇੰਟਰਨੈਸ਼ਨਲ ਰੇਂਜ ਆਪਣੇ ਕੋਲ ਆਈ ਹੋਈ ਹੈ।
ਮਾਨਸਾ ਵਾਲਿਓ, ਬ੍ਰਾਂਡੇਡ ਕੱਪੜੇ ਲੈਣ ਲਈ ਹੁਣ ਤੁਹਾਨੂੰ ਕਿਸੇ ਦੂਰ ਸ਼ਹਿਰ ਨਹੀਂ ਜਾਣਾ ਪੈਣਾ, ਤੁਹਾਡੇ ਮਾਨਸਾ ਦੇ ਵਿੱਚ ਖੁੱਲ੍ਹ ਚੁੱਕਿਆ ਐਕਸਕ੍ਰੋਮ ਦਾ ਐਕਸਕਲੂਸਿਵ ਮਲਟੀ ਬ੍ਰਾਂਡ ਸਟੋਰ, ਜਿਹਦੇ ਵਿੱਚ ਮਿਲਣੇ ਆ ਤੁਹਾਨੂੰ ਵੱਡੇ ਵੱਡੇ ਬ੍ਰਾਂਡ ਤੇ ਨਵੀਂ ਤੋਂ ਨਵੀਂ ਵੈਰਾਈਟੀ ਮਿਲਣੀ ਆ, ਨਵੇਂ ਨਵੇਂ ਤੁਹਾਨੂੰ ਡਿਜ਼ਾਈਨ ਮਿਲਣੇ ਆ। ਸਾਰੀ ਜਾਣਕਾਰੀ ਲਵਾਂਗੇ। ਜੇ ਸਭ ਤੋਂ ਵੱਡੀ ਖਾਸ ਗੱਲ ਕਰੀਏ, ਇੱਕੋ ਗੇਟ ਰਾਹੀਂ ਤੁਸੀਂ ਐਂਟਰ ਹੋਗੇ, ਪੂਰੀ ਫੈਮਿਲੀ ਦੇ ਕੱਪੜੇ ਲੈ ਸਕਦੇ ਹੋ, ਲੇਡੀਜ਼, ਮੈਨਜ਼ ਤੇ ਚਿਲਡਰਨ। ਤੇ ਆਪਾਂ ਸਾਰੀ ਗੱਲਬਾਤ ਬਾਈ ਨਾਲ ਕਰਾਂਗੇ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਪਹਿਲਾਂ ਤਾਂ ਬਾਈ ਜੀ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਨਵੇਂ ਸਟੋਰ ਦੀਆਂ।
Thank you ਜੀ, thank you, thank you ਜੀ।
ਜੀ ਬਾਈ, ਜੇ ਸਭ ਤੋਂ ਪਹਿਲਾਂ ਨਾ ਐਕਸਕ੍ਰੋਮ ਦੀ ਆਪਾਂ ਲੋਕੇਸ਼ਨ ਦੱਸ ਦਈਏ ਕਿੱਥੇ ਪੈਂਦਾ।
ਲੋਕੇਸ਼ਨ ਵੀ ਜੀ ਨੀਅਰ ਬੱਸ ਸਟੈਂਡ, ਆਪੋਜ਼ਿਟ ਨਿੱਕੀ ਚਾਟ ਭੰਡਾਰ।
ਠੀਕ ਹੈ ਜੀ,
ਹਾਂਜੀ, ਬਹੁਤ ਹੀ ਵਧੀਆ ਲੋਕੇਸ਼ਨ 'ਤੇ ਆਪਾਂ ਸਟੋਰ ਖੋਲ੍ਹਿਆ ਕਿ ਸ਼ਹਿਰ ਨੂੰ ਦੂਰ ਜਾਣ ਦੀ ਲੋੜ ਨਹੀਂ ਹੈ, ਜਮਾਂ ਬੱਸ ਸਟੈਂਡ ਦੇ ਨਾਲ।
ਠੀਕ ਹੈ ਜੀ। ਮਤਲਬ ਹਰ ਇੱਕ ਜੀ ਬਾਈ, ਜੇ ਇੱਕ ਸਵਾਲ ਇੱਥੇ ਜ਼ਰੂਰ ਬਣਦਾ, ਵੈਸੇ ਤਾਂ ਤੁਸੀਂ 20 ਤੋਂ 25 ਸਾਲ ਪੁਰਾਣਾ ਜਿਹੜਾ ਕੱਪੜੇ ਦਾ ਕੰਮ ਕਰਦੇ ਹੋ ਮਾਨਸਾ ਦੇ ਵਿੱਚ, ਤੇ ਬਹੁਤ ਵੱਡੇ ਵੱਡੇ ਪਹਿਲਾਂ ਵੀ ਤੁਸੀਂ ਬ੍ਰਾਂਡ ਲੈ ਕੇ ਆਏ ਹੋ ਤੇ ਹੁਣ ਵੀ ਲੈ ਕੇ ਆਏ ਹੋ।
ਹਾਂਜੀ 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 ਬਹੁਤ ਹਾਂਜੀ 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 ਰਾਈਟ ਜੀ।
ਬਾਈ ਇੱਕ ਹੁੰਦਾ ਨਾ ਮਨ ਦੇ ਵਿੱਚ, ਜਾਂ ਮੈਂ ਵੀ ਸੋਚਿਆ ਮੈਂ ਯਾਰ ਮਾਨਸਾ 'ਚ ਇੰਨਾ ਵੱਡਾ ਖਰਚਾ ਕਰਨਾ, ਵੀ ਤੁਹਾਡਾ ਨਹੀਂ ਮਨ ਕਰਿਆ ਵੀ ਆਪਾਂ ਯਾਰ ਕਿਸੇ ਵੱਡੇ ਸ਼ਹਿਰ 'ਚ ਚੱਲੀਏ?
ਹਾਂਜੀ, ਨਹੀਂ ਨਹੀਂ ਵੀਰ ਜੀ, ਆਪਾਂ ਆਪਣੇ ਸ਼ਹਿਰ ਮਾਨਸਾ ਨੂੰ ਹੀ ਉੱਪਰ ਲੈ ਕੇ ਜਾਣਾ, ਮਾਨਸਾ ਦੀ ਤਰੱਕੀ ਕਰਨੀ ਹੈ।
ਠੀਕ ਹੈ ਜੀ, ਠੀਕ ਹੈ ਜੀ,
ਕੰਮ ਤਾਂ ਆਪਾਂ ਕਿਤੇ ਵੀ ਕਰ ਸਕਦੇ ਹਾਂ, ਚੰਡੀਗੜ੍ਹ ਵੀ ਹੈ, ਪਟਿਆਲੇ ਵੀ ਹੈ, ਲੁਧਿਆਣੇ ਵੀ ਹੈ।
ਜੀ ਜੀ
ਆਪਾਂ ਚਾਹੁੰਦੇ ਹਾਂ ਕਿ ਮਾਨਸਾ ਦੇ ਲੋਕ ਮਾਨਸਾ 'ਚ ਹੀ ਰਹਿ ਕੇ ਇੰਟਰਨੈਸ਼ਨਲ ਬ੍ਰਾਂਡਸ ਇੱਥੇ ਹੀ ਖਰੀਦ ਪਾਉਣ, ਬਾਹਰ ਜਾਣ ਦੀ ਲੋੜ ਨਾ ਪਵੇ।
ਜੀ, ਠੀਕ ਹੈ ਜੀ, ਜੀ।
ਜੇ ਆਪਣੇ ਲੋਕਾਂ ਨੂੰ ਬਾਹਰ ਹੀ ਜਾਣਾ ਪਵੇ ਤਾਂ ਫਿਰ ਆਪਣਾ ਕੀ ਫਾਇਦਾ ਮਾਨਸਾ 'ਚ ਜੰਮੇ ਦਾ।
ਕੀ ਫਾਇਦਾ? ਬਿਲਕੁਲ ਜੀ, ਬਿਲਕੁਲ, ਬਹੁਤ ਵਧੀਆ ਸੋਚ ਆ ਬਾਈ ਦੀ।
ਹਾਂਜੀ
ਤੇ ਬਾਈ ਹੁਣ ਜੇ ਗੱਲ ਕਰੀਏ ਨਾ, ਕਿਹੜੇ ਕਿਹੜੇ ਬ੍ਰਾਂਡ ਆ ਜਿਹੜੇ ਆਪਾਂ ਇੱਥੇ ਲੈ ਕੇ ਆਏ ਆ?
ਹਾਂਜੀ ਵੀਰ ਜੀ, ਆਪਣੇ ਕੋਲ ਇੰਟਰਨੈਸ਼ਨਲ ਬ੍ਰਾਂਡ ਆਇਆ ਲਾ ਮਡੀਨਾ।
ਜੀ
ਠੀਕ ਹੈ ਜੀ, ਇਹਦੀ ਸਾਰੀ ਐਕਸਕਲੂਸਿਵ ਰੇਂਜ ਹੈ,
ਜੀ,
ਸਾਰੇ ਪ੍ਰੋਡਕਟ ਇਹਦੇ ਜਿਹੜੇ ਹੈਗੇ ਆ ਇੰਟਰਨੈਸ਼ਨਲੀ ਬ੍ਰਾਂਡ ਹੈ
ਠੀਕ ਹੈ ਜੀ। ਸਾਰੀ ਜਿਹੜੀ ਰੇਂਜ ਹੈ ਐਕਸਕਲੂਸਿਵਲੀ।
ਐਕਸਕਲੂਸਿਵਲੀ।
ਠੀਕ ਹੈ ਜੀ,
ਇਹ ਤੁਹਾਨੂੰ ਪੰਜਾਬ ਦੇ ਵਿੱਚ ਇੱਕ ਦੋ ਲੋਕੇਸ਼ਨ 'ਤੇ ਹੀ ਮਿਲਣਾ ਬ੍ਰਾਂਡ ਮੋਸਟਲੀ।
ਜੀ, ਠੀਕ ਹੈ ਜੀ, ਠੀਕ ਹੈ ਜੀ। ਮਤਲਬ ਹਰ ਇੱਕ ਜੇ ਕਹਿ ਦਈਏ ਜਿੰਨੇ ਆਊਟਲੈਟ ਖੁੱਲ੍ਹੇ ਹੋਏ ਨੇ, ਹਰ ਆਮ ਦੇ ਵਿੱਚ ਨਹੀਂ ਮਿਲੂਗਾ ਤਾਂ।
ਹਾਂਜੀ, ਨਹੀਂ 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 ਨਹੀਂ, ਆਊਟਲੈਟ ਤਾਂ ਕੋਈ ਇਹਦੇ ਨਾਲ ਕੰਪੈਰੀਜ਼ਨ ਹੀ ਨਹੀਂ ਹੈਗਾ।
ਠੀਕ ਹੈ ਜੀ। ਕੀ ਮਤਲਬ ਫਰਕ ਰਹਿੰਦਾ ਜੀ?
ਆਊਟਲੈਟ ਦਾ ਮੀਨਿੰਗ ਫੈਕਟਰੀ ਆਊਟਲੈਟ, ਆਊਟਲੈਟ ਦਾ ਮੀਨਿੰਗ ਹੈਗਾ ਜੀ ਫੈਕਟਰੀ ਆਊਟਲੈਟ, ਜਿੱਥੇ ਤੁਹਾਨੂੰ ਓਲਡ ਸਟਾਕ ਮਿਲਣਾ ਹੈ।
ਠੀਕ ਹੈ ਜੀ, ਜੀ, ਠੀਕ ਹੈ ਜੀ,
ਜੋ ਸਾਡੇ ਕੋਲੋਂ ਬਚ ਕੇ ਜਾਂਦਾ ਸਟਾਕ, ਉਹ ਤੁਹਾਨੂੰ ਫੈਕਟਰੀ ਆਊਟਲੈਟ 'ਤੇ ਮਿਲਦਾ।
ਠੀਕ ਹੈ ਜੀ।
ਪੁਰਾਣਾ ਸਟਾਕ ਜਿੰਨਾ ਵੀ ਹੈ ਕੰਪਨੀ ਕੋਲ, ਉਹ ਤੁਹਾਨੂੰ ਆਊਟਲੈਟ 'ਤੇ ਮਿਲਣਾ।
ਮਤਲਬ ਜੇ ਗੱਲ ਕਰੀਏ ਜਿਹੜਾ ਹੁਣ ਆਪਣੇ ਕੋਲੇ ਡਿਸਪਲੇ ਲੱਗੀ ਆ, ਇਹ ਤੁਹਾਨੂੰ ਆਊਟਲੈਟ ਤੇ ਨਹੀਂ ਮਿਲੂਗੀ।
ਨਹੀਂ ਨਹੀਂ ਨਹੀਂ, ਮਤਲਬ ਹੀ ਨਹੀਂ ਜੀ, ਮਤਲਬ ਹੀ ਨਹੀਂ।
ਠੀਕ ਹੈ ਜੀ,
ਜੋ ਸਟਾਕ ਇੱਥੇ ਹੈ ਤੁਹਾਨੂੰ ਆਊਟਲੈਟ 'ਤੇ ਨਹੀਂ ਮਿਲੇਗਾ, ਇਹੀ ਫਰਕ ਹੈਗਾ।
ਠੀਕ ਹੈ ਬਾਈ ਜੀ, ਜੀ। ਤੇ ਬਾਈ ਜੀ ਇਹ ਆ ਗਿਆ ਬ੍ਰਾਂਡ, ਇਸ ਤੋਂ ਅੱਗੇ
ਇੱਧਰ ਆ ਗਏ ਲਾਮੰਟੀਨਾ, ਫਿਰ ਗਾਸ ਆ ਗਏ, ਸਾਰੀ ਐਕਸਕਲੂਸਿਵ ਰੇਂਜ ਹੈਗੀ ਹੈ ਜੀ।
ਜੀ।
ਇਸ ਵਿੰਟਰ ਦੀ।
ਠੀਕ ਹੈ ਜੀ, ਜੀ। ਨਵੇਂ ਤੋਂ ਨਵੀਆਂ ਚੀਜ਼ਾਂ।
ਜਿਹੜੀ ਆਹ ਵਾਲੀ ਵੀ ਜੈਕਟ ਹੈਗੀ ਹੈ, ਇਹ ਆਹ ਵਾਲੀ ਜੈਕਟ ਦੀ ਗੱਲ ਕਰੀਏ ਸ਼ੈਕਟ ਦੀ, ਤਾਂ ਇਹ ਸਲਮਾਨ ਖਾਨ ਨੇ ਵੀ ਆਪਦੇ ਬਰਥਡੇ 'ਤੇ ਵੇਅਰਿੰਗ ਕੀਤੀ ਹੈ ਗਾਸ ਦੀ।
ਠੀਕ ਹੈ ਜੀ। ਜੀ ਭਾਈ। ਠੀਕ ਹੈ ਜੀ। ਠੀਕ ਹੈ ਜੀ। ਮਤਲਬ ਸਿਰੇ ਤੋਂ ਸਿਰਾ ਐਕਸਕਲੂਸਿਵ, ਨਵੀਂ ਤੋਂ ਨਵੀਂ ਚੀਜ਼ ਤੁਹਾਨੂੰ ਜਿਹੜੀ ਮਾਨਸਾ ਦੇ ਐਕਸਕ੍ਰੋਮ ਦੇ ਵਿੱਚ ਮਿਲਣੀ ਆ, ਤੇ ਮਤਲਬ ਹੁਣ ਦੂਰ ਜਾਣ ਦੀ ਲੋੜ ਨਹੀਂ ਹੈਗੀ।
ਹਾਂਜੀ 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 ਹਾਂਜੀ। ਨਹੀਂ ਨਹੀਂ ਵੀਰ ਜੀ, ਸਾਰੇ ਸਪੈਸ਼ਲੀ ਮਾਨਸਾ ਲਈ, ਮਾਨਸਾ ਦੇ ਆਸੇ-ਪਾਸੇ ਜਿੰਨੀਆਂ ਵੀ ਆਪਣੀ ਮੰਡੀਆਂ ਪੈਂਦੀਆਂ, ਉਹਨਾਂ ਲਈ ਸਪੈਸ਼ਲੀ ਆਪਾਂ ਵੱਡੇ ਬ੍ਰਾਂਡ ਲੈ ਕੇ ਆਏ ਹਾਂ
ਪਹਿਲਾਂ ਮਨ ਬਣਾ ਕੇ ਜਾਂਦੇ ਚਾਰ ਦੋਸਤ ਵੀ ਉੱਥੇ। ਠੀਕ ਹੈ ਜੀ। ਜੀ, ਤੇ ਸਭ ਤੋਂ ਵੱਡੀ ਗੱਲ ਬਈ ਇੱਕ ਹੋਰ ਖਾਸ ਹੈਗੀ ਵੀ।
ਕਿ ਤੁਹਾਨੂੰ ਫਰੈਸ਼ ਸਟਾਕ ਦੇ ਉੱਤੇ ਡਿਸਕਾਊਂਟ ਵੀ ਮਿਲ ਰਹੇ ਨੇ।
ਠੀਕ ਹੈ ਜੀ। ਹਾਂ, ਮੈਂ ਦੇਖ ਰਿਹਾ ਬਾਏ 1 ਗੈਟ 20।
ਹੁਣ ਜੇ ਸੁਪਰ ਡਰਾਈ ਹੈ, ਬਾਈ 1 20 ਚੱਲ ਰਿਹਾ, ਬਾਈ 2 30 ਚੱਲ ਰਿਹਾ।
ਠੀਕ ਹੈ ਜੀ।
ਸਾਰੀ ਨਿਊ ਕਲੈਕਸ਼ਨ ਹੈ ਸੁਪਰ ਡਰਾਈ ਦੀ।
ਠੀਕ ਹੈ ਜੀ। ਲਓ ਵੀ ਆ ਵੀ ਤੁਹਾਨੂੰ ਦਿਖਾ ਦਈਏ, ਬਾਈ ਕੋਲੋਂ ਆਪਾਂ ਆਹ ਲੈ ਕੇ ਗਏ ਸੀਗੇ ਜਿੱਦੇ ਦਲਜੀਤ ਦੇ ਸ਼ੋਅ ਤੇ ਗਏ ਹੈਗੇ।
ਹਾਂਜੀ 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 ਭਾਜੀ, ਤੁਸੀਂ ਉੱਧਰ ਲੈ ਕੇ ਗਏ ਸੀ ਇਹ ਵਾਲੀ ਜੈਕਟ।
ਤੇ ਹਾਂਜੀ।
ਆ ਕੈਮੋ ਫਲੈਸ਼ ਦੇ ਵਿੱਚ ਅੱਜ ਕੱਲ੍ਹ ਸਭ ਤੋਂ ਟ੍ਰੈਂਡਿੰਗ ਹੈ ਕੈਮੋ ਫਲੈਸ਼ ਜੈਕਟ, ਸਭ ਤੋਂ ਜ਼ਿਆਦਾ ਟ੍ਰੈਂਡਿੰਗ ਚੱਲ ਰਹੀ ਹੈ ਕੈਮੋ ਫਲੈਸ਼।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਬਾਈ ਜੀ, ਕਿਆ ਬਾਤ ਹੈ ਜੀ। ਮਤਲਬ ਨਵੀਂ ਤੋਂ ਨਵੀਂ ਜੇ ਕਹਿ ਦਈਏ ਵੈਰਾਈਟੀ।
ਇਹ ਵੀ ਆਪਣੇ ਕੋਲ ਸਾਰੀ ਕਲੈਕਸ਼ਨ ਹੈ ਜੀ A to Z।
ਠੀਕ ਹੈ ਜੀ।
ਤੁਹਾਨੂੰ ਕਿਤੇ ਜਾਣ ਦੀ ਲੋੜ ਨਹੀਂ, ਚੰਡੀਗੜ੍ਹ, ਪਟਿਆਲਾ, ਦਿੱਲੀ ਕਿਤੇ ਜਾਣ ਦੀ ਲੋੜ ਨਹੀਂ, ਸਾਰੀ ਇੰਟਰਨੈਸ਼ਨਲ ਰੇਂਜ ਆਪਣੇ ਕੋਲ ਆਈ ਹੋਈ ਹੈ।
ਤੁਹਾਡੀਆਂ ਸਾਰੀਆਂ ਨੀਡਸ ਮਤਲਬ ਇੱਕੋ ਛੱਤ ਥੱਲੇ ਪੂਰੀਆਂ ਹੋ ਜਾਣਗੀਆਂ ਜੀ।
ਹਾਂਜੀ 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 ਹਾਂਜੀ। ਇਹ ਸੁਪਰ ਡਰਾਈ ਬ੍ਰਾਂਡ ਪੰਜਾਬ ਦੇ ਵਿੱਚ ਕੈਪਸਨ ਤੋਂ ਬਾਅਦ ਸਭ ਤੋਂ ਪਹਿਲਾਂ ਆਪਣੇ ਕੋਲ ਆਇਆ।
ਠੀਕ ਹੈ ਜੀ।
ਇੱਧਰ ਆ ਗਿਆ ਆਪਣੇ ਕੋਲ ਅਮੈਰੀਕਨ ਈਗਲ,
ਜੀ। ਹਾਂਜੀ।
ਇਸ 'ਤੇ ਵੀ ਆਫਰ ਲੱਗ ਰਹੀ ਹੈ ਬਾਈ 1 ਗੈਟ 1 ਦੀ।
ਠੀਕ ਹੈ ਜੀ। ਮਤਲਬ ਆਫਰ ਤੁਹਾਨੂੰ ਸਾਰੇ ਮਿਲਣੇ ਹੀ ਮਿਲਣੇ ਆ। ਤੇ ਜਿਵੇਂ ਜੀਨਾਂ ਦੇ ਵਿੱਚ ਆ ਕੇ ਤੁਸੀਂ ਦੇਖ ਸਕਦੇ ਹੋ, ਹਰੇਕ ਬ੍ਰਾਂਡ 'ਤੇ ਉਹਨਾਂ ਦਾ ਅਲੱਗ ਸਟਾਕ ਦਾ ਲੱਗਿਆ ਹੋਇਆ ਵੀ ਕੀ ਇਹ 'ਤੇ ਡਿਸਕਾਊਂਟ ਮਿਲਣਾ, ਕੀ ਇੱਥੇ ਆਪਾਂ ਨੂੰ ਬੈਨੀਫਿਟ ਮਿਲਣਾ।
ਹਾਂਜੀ ਹਾਂਜੀ। ਆਫਰ ਚੱਲ ਰਿਹਾ। ਹਾਂਜੀ ਹਾਂਜੀ।
ਤੇ ਅੱਗੇ ਤੁਸੀਂ ਗੇੜਾ ਦੇਣਾ ਜਦੋਂ।
ਇਹ ਆ ਗਿਆ ਅਮਰੀਕਨ ਬ੍ਰਾਂਡ ਆਈਜ਼ੋਡ।
ਜੀ। ਇੱਕ ਸਭ ਤੋਂ ਵੱਡੀ ਤੁਹਾਨੂੰ ਜਿਹੜੀ ਸੌਖ ਹੋ ਜਾਂਦੀ ਹੈ ਜਦੋਂ 20 ਬ੍ਰਾਂਡ ਇਕੱਠੇ ਪਏ ਨੇ, ਕੋਈ ਵੀ ਚੀਜ਼ ਪਾ ਕੇ ਆਪਾਂ ਦੇਖਣੀ ਆ, ਮੌਕੇ 'ਤੇ ਟਰਾਈ ਹੋ ਜਾਂਦੀ ਆ, ਤੇ ਨਹੀਂ ਆਪਾਂ ਨੂੰ ਅਲੱਗ-ਅਲੱਗ ਸਟੋਰ ਦੇ ਵਿੱਚ ਜਾਣਾ ਪੈਂਦਾ।
ਹਾਂਜੀ ਹਾਂਜੀ। ਜਾਣਾ ਪੈਂਦਾ, ਇੱਥੇ ਹੀ ਕੰਫਰਟੇਬਲ ਹੈ ਕਸਟਮਰ ਲਈ, ਸਾਰੇ ਬ੍ਰਾਂਡ ਇੱਕੋ
ਤੇ ਬਿਲਕੁਲ ਜੀ। ਚੋ ਪੰਜ ਚੀਜ਼ਾਂ ਚਲੋ ਚੁਣੀਆਂ, ਆਪਾਂ ਇੱਕ ਲੈਣੀ ਆ, ਜਿਹੜੀ ਫਿੱਟ ਲੱਗਦੀ ਆ ਲੈ ਲਓ
ਹੀ ਸਾਰੇ ਬ੍ਰਾਂਡਸ ਮਿਲਦੇ ਆ, ਚੁਆਇਸ ਮਿਲਦੀ ਹੈ ਕਸਟਮਰ ਨੂੰ, ਹਰ ਇੱਕ ਬ੍ਰਾਂਡ 'ਚ ਟਰਾਈ ਕਰਕੇ ਉਹ ਦੇਖ ਸਕਦਾ, ਬ੍ਰਾਂਡ ਕੋਈ ਵੀ ਲੈ ਸਕਦਾ।
ਜੀ। ਤੇ ਇੱਕ ਬਾਈ ਦਾ ਐਕਸਪੀਰੀਅੰਸ ਵੀ ਮਿਲਦਾ, ਜੇ ਕਹਿ ਦਈਏ ਬਾਈ ਨੂੰ ਪੁੱਛ ਲਓ ਵੀ ਚੀਜ਼ ਕੀ ਲਈ ਹੈ, ਬਾਈ ਆਪਦੇ ਹਿਸਾਬ ਨਾਲ ਹੀ ਦੱਸ ਦਿੰਦਾ, ਕਿਉਂਕਿ ਬਹੁਤ ਪੁਰਾਣਾ ਬਾਈ ਹੋਰਾਂ ਦਾ ਜਿਹੜਾ ਕੰਮ ਹੈਗਾ ਜੀ।
ਹਾਂਜੀ ਹਾਂਜੀ ਹਾਂਜੀ। ਆ ਜੈਕ ਐਂਡ ਜੋਨਸ ਬ੍ਰਾਂਡ ਆ ਗਿਆ, ਇਹ 'ਤੇ ਵੀ ਆਫਰ ਲੱਗ ਰਹੀ ਹੈ ਬਾਈ 1 ਗੈਟ 1 ਦੀ।
ਠੀਕ ਹੈ ਜੀ।
ਬੂਟ ਕੱਟ ਵਗੈਰਾ ਸਾਰੀਆਂ ਸਟੇਟ ਆਲ ਕਲੈਕਸ਼ਨ ਅਵੇਲੇਬਲ ਹੈ।
ਠੀਕ ਹੈ ਜੀ। ਤੇ ਬਾਈ ਜ਼ਿਆਦਾਤਰ ਜਿਵੇਂ ਹੁਣ ਤੁਹਾਡੇ ਕੋਲ ਸਾਰਾ ਮਟੀਰੀਅਲ ਪਿਆ, ਜੈਕਟ ਵਗੈਰਾ ਜ਼ਿਆਦਾ ਚੱਲ ਰਹੀ ਹੈ, ਕਿਹੜੀ ਚੀਜ਼ ਜ਼ਿਆਦਾ ਵਿਕ ਰਹੀ ਹੈ ਅੱਜ ਕੱਲ੍ਹ?
ਵਿੰਟਰ ਦੇ ਵਿੱਚ ਸਾਰਾ ਹੀ ਹੁਣ ਤੁਹਾਨੂੰ ਪਤਾ ਵਿੰਟਰ ਵਕੇਸ਼ਨ ਚੱਲ ਰਿਹਾ, ਜੈਕਟਸ ਵਗੈਰਾ ਇਹ ਤਾਂ ਹੈ ਹੀ ਹੈ ਸੇਲ।
ਠੀਕ ਹੈ ਜੀ। ਅਲੱਗ-ਅਲੱਗ ਟੇਸਟ ਆ। ਠੀਕ ਹੈ ਜੀ।
US polo ਆ ਗਿਆ ਪ੍ਰੋਪਰ ਸਾਰਾ
ਠੀਕ ਹੈ ਜੀ। ਇਹ ਬਈ ਜਿੰਨੇ ਵੀ ਸਟਾਕ ਆ ਸਾਰਾ ਐਕਸਕਲੂਸਿਵ ਆਪਣੇ ਕੋਲ,
ਸਾਰਾ ਐਕਸਕਲੂਸਿਵ ਸਟਾਕ ਹੈ, ਸਾਰਾ ਨਿਊ ਸਟਾਕ ਹੈ,
ਬਿਲਕੁਲ ਫਰੈਸ਼ ਵਾਲਾ ਹੈ। ਠੀਕ ਹੈ ਜੀ।
ਬਿਲਕੁਲ ਫਰੈਸ਼।
ਬਿਲਕੁਲ ਜੀ।
ਆ ਗਈ ਫੋਰ ਪਾਕਟ,
ਲਓ ਵੀ ਦੋਸਤੋ, ਚੀਜ਼ਾਂ ਚੈੱਕ ਕਰੀ ਚੱਲਿਓ। ਕਹਿੰਦੇ ਹੁੰਦੇ ਆ ਕਾਪੀ ਵਾਲੀ ਚੀਜ਼ ਆਪਾਂ ਲੈ ਤਾਂ ਲੈਂਦੇ ਹਾਂ, ਪਰ ਆਹ ਚੀਜ਼ਾਂ ਨਹੀਂ ਬਣਦੀਆਂ ਜਿੰਨੀ ਸੋਹਣੀ ਲੁੱਕ ਇਹਨਾਂ ਦੀ ਆਉਂਦੀ ਹੈ ਜੀ।
100% ਓਰੀਜਨਲ ਜੀ, 100% ਓਰੀਜਨਲ, ਸਾਰਾ ਨਿਊ ਸਟਾਕ ਹੈ ਔਰ ਆਫਰ ਲੱਗ ਰਹੀ ਹੈ buy 2 get 2 free।
ਜੀ ਠੀਕ ਹੈ ਜੀ, ਵਿੰਟਰ ਆਫਰ ਹੈ ਜੀ, ਜੇ ਇੱਕ ਲੈਂਦੇ ਆ ਤਾਂ 20।
ਦੋ ਨਾਲ 20, buy 2 30, buy 2 get 2 free ਚੱਲ ਰਿਹਾ ਪੂਰੀ ਆਫਰ।
ਠੀਕ ਹੈ, ਠੀਕ ਹੈ ਜੀ। ਜੀ
ਪੈਪੇ ਜੀਨਸ ਆ ਗਏ,
ਠੀਕ ਹੈ ਜੀ। ਰਾਕੇਟ ਫਲਾਈਂਗ ਮਸ਼ੀਨ ਤੇ ਤਾਂ
ਸਾਰੇ ਬ੍ਰਾਂਡ ਲੈ ਕੇ ਆਏ ਜੀ ਆਪਾਂ ਮਾਨਸਾ ਲਈ, ਪ੍ਰੋਪਰ ਹੀ ਸਾਰੇ ਬ੍ਰਾਂਡ, ਕਿ ਬਾਹਰ ਨਾ ਜਾਣਾ ਪਵੇ ਕਸਟਮਰ ਨੂੰ।
ਠੀਕ ਹੈ ਜੀ। ਪਰ ਮੇਨ ਐਂਟਰੀ ਤੋਂ ਐਂਟਰ ਹੋ ਗਏ ਤਾਂ ਇੱਕ ਮਾਲ ਆ ਅੰਦਰ ਕੱਪੜਿਆਂ ਦਾ, ਮਤਲਬ ਬ੍ਰਾਂਡ ਤੇ ਬ੍ਰਾਂਡ ਆਈ ਜਾਣੇ ਨੇ, ਚੀਜ਼ ਤੁਸੀਂ ਪਸੰਦ ਕਰੀ ਜਾਣੀ ਆ ਤੇ ਲੈ ਕੇ ਜਾਈ ਜਾਣੀ
ਹਾਂਜੀ ਹਾਂਜੀ, ਕਰੀ ਜਾਣੀ ਹੈ। ਸਾਰੇ ਬ੍ਰਾਂਡ, ਸਾਰਿਆਂ ਤੇ ਫੁੱਲ ਆਫਰ ਲੱਗ ਰਹੀ ਹੈ।
ਜੀ। ਇੱਕ ਚੀਜ਼ ਹੋਰ ਬਈ ਖਾਸ ਬਣਦੀ ਆ ਜੀ।
ਆ ਦੇਖੋ ਯੂਐਸ ਪੋਲੋ, ਸਾਰੀ ਜੈਕਟਸ, ਜੋ ਕਲੈਕਸ਼ਨ ਆਪਣੇ ਕੋਲ ਮਿਲਣੀ ਹੈ ਜੀ, ਤੁਹਾਨੂੰ ਉਹ 'ਚ ਕਮੀ ਨਹੀਂ ਮਿਲਣੀ, ਕਲੈਕਸ਼ਨ ਪੂਰੀ ਫੁੱਲ ਮਿਲੇਗੀ।
ਠੀਕ ਹੈ ਜੀ, ਠੀਕ ਹੈ ਜੀ। ਇੱਕ ਤੋਂ ਇੱਕ ਨਵੀਂ ਚੀਜ਼, ਮਤਲਬ ਦੋਸਤੋ ਜਿਹੜੀ ਚੀਜ਼ ਤੁਸੀਂ ਕਹਿ ਤੀ ਉਹ ਤੁਹਾਨੂੰ ਇੱਥੇ ਮਿਲ ਜਾਣੀ ਆ, ਚਾਹੇ ਨੈੱਟ ਤੇ ਦੇਖ ਲਈ ਤੁਸੀਂ।
ਹਾਂਜੀ ਹਾਂਜੀ ਹਾਂਜੀ, ਮਿਲਣਾ ਹੀ ਹੈ, ਮਿਲਣੀ ਹੈ ਜੀ, ਮਿਲਣੀ ਹੈ, ਕਿਤੇ ਵੀ ਨਹੀਂ ਮਿਲਣੀ। ਨੈਟਾਂ ਨਾਲ ਤਾਂ ਕੋਈ ਕੰਪੈਰੀਜ਼ਨ ਹੀ ਨਹੀਂ ਹੈਗਾ ਜੀ।
ਠੀਕ ਹੈ ਜੀ,
ਨੈਟ 'ਤੇ ਤਾਂ ਤੁਹਾਨੂੰ ਸਾਰਾ ਓਲਡ ਸਟਾਕ ਮਿਲਣਾ ਹੈ।
ਠੀਕ ਹੈ ਜੀ।
ਜਿਹੜਾ ਵੀਰ ਜੀ ਇਹ ਬਣਾਇਆ ਆਪਾਂ ਲਿਵਾਈਜ਼ ਦਾ ਐਕਸਕਲੂਸਿਵ ਬਣਾਇਆ ਅੰਦਰ, ਪ੍ਰੋਪਰ ਲਿਵਾਈਜ਼ ਦੀ ਜਿਹੜੀ ਹੈਗੀ ਹੈ ਰੇਂਜ, ਤੁਹਾਨੂੰ ਇੱਕ ਐਕਸਕਲੂਸਿਵ ਰੇਂਜ ਮਿਲਣੀ ਹੈ ਐਕਸਕਲੂਸਿਵ ਸਟੋਰ 'ਚ।
ਜੀ ਠੀਕ ਹੈ ਜੀ, ਠੀਕ ਹੈ ਜੀ,
ਪ੍ਰੋਪਰ ਲਿਵਾਈਜ਼ ਦੀ ਕਲੈਕਸ਼ਨ ਸਾਰੀ ਇੱਥੇ ਆਉਣੀ ਹੈ ਆਪਣੇ ਕੋਲ ਸਾਰੀ।
ਠੀਕ ਹੈ ਜੀ,
ਔਰ ਆਫਰ ਵੀ ਬਹੁਤ ਵਧੀਆ ਲੱਗ ਰਿਹਾ, ਬਾਏ 4 50 ਲੱਗ ਰਿਹਾ ਲਿਵਾਈਜ਼ ਦੇ ਉੱਪਰ।
ਠੀਕ ਹੈ ਜੀ।
ਸਾਰਾ ਲਿਵਾਈਜ਼ ਦਾ ਪ੍ਰੋਪਰ ਆਪਾਂ ਇੱਕ ਐਕਸਕਲੂਸਿਵ ਸਟੋਰ ਬਣਾਇਆ ਆਪਣੇ ਸਟੋਰ ਦੇ ਅੰਦਰ ਕਿ ਕਸਟਮਰ ਨੂੰ ਕਿਤੇ ਵੀ ਜਾਣ ਦੀ ਲੋੜ ਨਹੀਂ ਪੈਣੀ, ਚਾਹੇ ਬੂਟ ਕੱਟ ਹੈ, ਸਟ੍ਰੇਟ ਫਿਟ ਹੈ, ਸਾਰੀ ਫਿਟਸ ਮਿਲਣੀ ਆਪਣੇ ਕੋਲ।
ਜੀ ਜੀ
ਮੈਨਸ, ਵੂਮਨਸ ਦੋਨਾਂ ਦੀ ਪੂਰੀ ਫੁੱਲ ਕਲੈਕਸ਼ਨ ਅਵੇਲੇਬਲ ਹੈ।
ਜੀ। ਬਈ ਹੁਣ ਇਸ ਤੋਂ ਜੇ ਗੱਲ ਕਰੀਏ ਨਾ, ਵੀਡੀਓ ਵੀ ਮਹਾ ਜ਼ਿਆਦਾ ਵੱਡੀ ਨਾ ਹੋ ਜੇ, ਇੱਕ ਚੀਜ਼ ਖਾਸ ਹੋਰ ਦੱਸਣੀ ਆ ਵੀ ਇਹ ਤਾਂ ਹੋ ਗਈ ਜਿਹੜੇ ਮੇਰੇ ਵਰਗੇ ਮਿੱਤਰਾਂ ਨੇ ਕਹਿੰਦੇ ਭਰਾਵਾਂ ਨੇ ਚੀਜ਼ਾਂ ਲੈ ਕੇ ਜਾਣੀਆਂ, ਤੇ ਨਾਲ ਹਜੇ ਇੱਧਰ ਵੀ ਆਪਣਾ ਪਿਆ ਸਟੋਰ, ਤੇ ਇਸ ਤੋਂ ਇਲਾਵਾ ਲੇਡੀਜ਼ ਵਾਸਤੇ ਤੇ ਬੱਚਿਆਂ ਵਾਸਤੇ ਵੀ ਆਪਣੇ ਕੋਲ ਪੂਰਾ ਜੀ।
ਹਾਂਜੀ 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 ਵੀਰ ਜੀ, ਉਹ ਆਪਣੇ ਫਸਟ ਫਲੋਰ ਦੇ ਉੱਪਰ ਲੇਡੀਜ਼, ਕਿਡਸ ਸਾਰੀ ਕਲੈਕਸ਼ਨ ਅਵੇਲੇਬਲ ਹੈ। ਆਹ ਦੇਖੋ ਜੈਕਟ ਦੀ ਰੇਂਜ ਦੇਖੋ ਤੁਸੀਂ,
ਠੀਕ ਹੈ ਜੀ, ਇੱਧਰ ਹੀ। ਠੀਕ ਹੈ ਜੀ,
ਜੈਕਟਸ ਦੀ ਰੇਂਜ ਦੇਖੋ,
ਕਿਆ ਬਾਤ ਹੈ ਜੀ, ਮੈਨੂੰ ਲੱਗਦਾ ਕਿ ਕੋਈ ਕਲਰ ਹੀ ਨਹੀਂ ਜਿਹੜਾ ਨਾ ਹੋਵੇ
ਫੁੱਲ ਕਲੈਕਸ਼ਨ ਜੈਕਟਸ ਦੀ ਹੈ। ਨਹੀਂ ਨਹੀਂ, ਪੂਰੀ ਫੁੱਲ ਕਲੈਕਸ਼ਨ ਹੈਗੀ ਹੈ ਜੈਕਟਸ ਦੇ ਵਿੱਚ।
ਜੀ।
ਆਹ ਦੇਖੋ ਹਰ ਚੀਜ਼ ਹੈਗੀ ਹੈ ਜੈਕਟ ਦੇ ਵਿੱਚ।
ਲਓ ਜੀ,
ਆਹ ਲਓ ਡਾਇਮੰਡ ਕੱਟ ਦੇ ਵਿੱਚ ਜੋ ਅੱਜ ਕੱਲ੍ਹ ਪੂਰੀ ਟ੍ਰੈਂਡਿੰਗ ਚੱਲੀ ਹੋਈ ਹੈ ਜੈਕਟਸ, ਇਸ ਦੇ ਵਿੱਚ ਬਹੁਤ ਜ਼ਿਆਦਾ ਕਲੈਕਸ਼ਨ ਹੈ, ਹਾਫ ਫੁੱਲ ਦੋਨਾਂ ਦੇ ਵਿੱਚ ਫੁੱਲ ਕਲੈਕਸ਼ਨ ਹੈ ਡਾਇਮੰਡ ਕੱਟ ਦੇ ਵਿੱਚ।
ਸਿਰੇ ਤੋਂ ਸਿਰਾ ਚੀਜ਼ਾਂ ਜੀ, ਜਿਹੜਾ ਮਰਜ਼ੀ ਕਲਰ ਲੈ ਲਓ, ਜਿਹੋ ਜਿਹਾ ਜੇਬਾਂ ਵਾਲੀ ਲੈ ਲਓ, ਜਿਵੇਂ ਮਰਜ਼ੀ ਲੈ ਲਓ, ਡਿਜ਼ਾਈਨ ਸਾਰੇ ਹੀ ਪਏ ਨੇ
ਤੁਹਾਨੂੰ ਸਾਰੇ ਬ੍ਰਾਂਡਸ ਮਿਲਣਗੇ ਆਪਣੇ ਕੋਲ ਇੱਕੋ ਹੀ ਸਟੋਰ ਦੇ ਅੰਦਰ।
ਜੀ।
ਇੰਡੀਅਨ ਟੈਰਨ ਆ ਗਿਆ, ਟਰਾਊਜ਼ਰਸ, ਜੈਕਟਸ, ਸਾਰੀ ਪੂਰੀ ਫੁੱਲ ਕਲੈਕਸ਼ਨ ਹੈ ਔਰ ਸਕੀਮਸ ਬਹੁਤ ਜ਼ਿਆਦਾ ਵਧੀਆ ਲੱਗੀਆਂ ਹੋਈਆਂ ਨੇ।
ਹਾਂਜੀ, ਠੀਕ ਹੈ ਜੀ,
ਐਂ ਸਮਝੋ ਵੀ ਮਾਰਕੀਟ 'ਚੋਂ ਲੈਣਾ, ਇੱਥੇ ਲੈਣਾ, ਕੋਈ ਫਰਕ ਹੀ ਨਹੀਂ ਹੈਗਾ।
ਰੇਟ ਦਾ ਕੋਈ ਫਰਕ ਹੀ ਨਹੀਂ ਹੈਗਾ
ਇੱਕ ਨੋਨ ਬ੍ਰਾਂਡ ਲੈਣਾ, ਇੱਕ ਬ੍ਰਾਂਡ ਲੈਣਾ, ਕੋਈ ਫਰਕ ਨਹੀਂ ਹੈਗਾ ਇਸ ਟਾਈਮ।
ਜੀ।
ਬਾਈ 2 ਗੈਟ 2 ਲੱਗਿਆ ਹੋਇਆ ਆਲ ਕਲੈਕਸ਼ਨ ਦੇ ਉੱਤੇ।
ਜੀ
ਅੰਦਰ ਕਲਰ ਪਲੱਸ ਆ ਗਿਆ,
ਠੀਕ ਹੈ ਜੀ,
ਇਹ ਰੇਮੰਡ ਦਾ ਬ੍ਰਾਂਡ ਹੈਗਾ ਕਲੱਬ ਪਲੱਸ, ਉਹ ਬਹੁਤ ਅੱਛੀ ਆਫਰ ਲੱਗੀ ਹੋਈ ਹੈ।
ਜੀ। ਇਹ 'ਤੇ ਕੀ ਚੱਲ ਰਹੀ ਹੈ ਬਈ ਆਫਰ?
ਇਸ 'ਤੇ ਵੀ ਬਾਈ 2 ਗੈਟ 2।
ਬਾਈ ਮਤਲਬ ਇੱਕ ਵਾਰ ਆ ਕੇ ਪੂਰੀ ਗੱਡੀ ਭਰ ਕੇ ਤੁਰੋ, ਜੇ ਜਿਹੜੀ ਚੀਜ਼ ਲੈਣੀ ਆ ਸਾਰੀਆਂ ਚੀਜ਼ਾਂ ਆਪਾਂ ਨੂੰ ਇੱਕੋ ਜਗ੍ਹਾ ਤੇ ਮਿਲ ਜਾਣਗੀਆਂ।
ਹਾਂਜੀ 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 ਹਾਂਜੀ, ਮਿਲਣੀ ਹੀ ਮਿਲਣੀ ਹੈ ਵੀਰ ਜੀ।
ਹਾਂਜੀ ਜੀ
ਐਰੋ ਆ ਗਿਆ, ਇਹ ਵੀ ਅਮਰੀਕਨ ਬ੍ਰਾਂਡ ਆ ਗਿਆ, ਬਹੁਤ ਵਧੀਆ ਆਫਰ ਲੱਗੀ ਹੋਈ ਹੈ।
ਜੀ।
ਇਸ 'ਤੇ ਵੀ ਬਾਈ 2 ਗੈਟ 2 ਲੱਗਿਆ ਹੋਇਆ।
ਠੀਕ ਹੈ ਜੀ। ਬਾਈ ਸਭ ਤੋਂ ਵੱਡਾ ਤੋਹਫਾ ਤਾਂ ਤੁਸੀਂ ਨਾ ਆਹ ਫਸਟ ਫਲੋਰ ਵਾਲਾ ਦਿੱਤਾ, ਕਿਉਂਕਿ ਕਈ ਵਾਰ ਨਾ ਮੈਂ ਵੀ ਜਦੋਂ ਜਾਂਦਾ, ਆਪਾਂ ਤਾਂ ਕਿਤੋਂ ਵੀ ਆਉਂਦੇ ਜਾਂਦੇ ਕੱਪੜਾ ਲੈ ਲੈਂਦੇ ਹਾਂ, ਲੇਡੀਜ਼ ਅਤੇ ਬੱਚਿਆਂ ਲਈ ਬਹੁਤ ਮੁਸ਼ਕਲ ਹੋ ਜਾਂਦਾ।
ਸਹੀ ਹੈ ਵੀਰ ਜੀ। ਬੱਚਿਆਂ ਦਾ ਅਤੇ ਲੇਡੀਜ਼ ਦਾ ਅਸੀਂ ਸਪੈਸ਼ਲ ਫਸਟ ਫਲੋਰ ਦੇ ਉੱਤੇ ਸਾਰੇ ਬ੍ਰਾਂਡਸ ਲੈ ਕੇ ਆਏ ਜੋ ਆਸੇ ਪਾਸੇ ਆਪਣੇ ਕਿਤੇ ਨਹੀਂ ਮਿਲਦੇ, 100 ਕਿਲੋਮੀਟਰ ਦੇ ਵਿੱਚ ਐਂ ਸਮਝ ਲਓ।
ਜੀ ਜੀ। ਠੀਕ ਹੈ ਜੀ। ਠੀਕ ਹੈ ਜੀ।
ਸਾਰੇ ਸਪੈਸ਼ਲੀ ਬ੍ਰਾਂਡਸ ਲਿਆਂਦੇ ਆ, ਲਕਸ਼ਿਤਾ, ਸੱਭਿਅਤਾ ਔਰ ਫੁੱਲ ਰੇਂਜ, ਪੂਰੀ ਫੁੱਲ ਕਲੈਕਸ਼ਨ ਜੋ ਮਿਲਣੀ ਆਪਣੇ ਕੋਲ।
ਠੀਕ ਹੈ ਜੀ। ਠੀਕ ਹੈ ਜੀ। ਮਤਲਬ ਇਹ ਨਹੀਂ ਹੈਗਾ ਵੀ ਇੱਕ ਇਕੱਲੀ ਡਿਸਪਲੇ ਲੱਗੀ ਮਿਲੂਗੀ, ਮਤਲਬ ਪੂਰੀ ਰੇਂਜ ਆਪਾਂ ਨੂੰ ਪ੍ਰੋਪਰ, ਆਪਾਂ ਨੂੰ ਜਿੰਨੇ ਵੀ ਹੋ ਸਕਦਾ ਤੇ।
ਹਾਂਜੀ ਹਾਂਜੀ ਹਾਂਜੀ, ਪ੍ਰੋਪਰ ਰੇਂਜ ਮਿਲਣੀ ਹੈ ਜੀ ਸਾਰੀ। ਆ ਲਕਸ਼ਿਤਾ ਦੀ ਕਲੈਕਸ਼ਨ ਲੱਗੀ ਹੋਈ ਹੈ ਸਾਰੀ, ਆਫਰ ਵਧੀਆ ਲੱਗੇ ਹੋਇਆ, ਬਾਈ 350 ਲੱਗ ਰਿਹਾ ਇਸ ਟਾਈਮ, ਬਹੁਤ ਵਧੀਆ ਆਫਰ ਲੱਗ ਰਹੀ ਹੈ।
ਠੀਕ ਹੈ ਜੀ। ਠੀਕ ਹੈ ਜੀ। ਤੇ ਠੀਕ ਹੈ ਜੀ।
ਇੱਧਰ ਫਿਰ ਸੱਭਿਅਤਾ ਆ ਗਿਆ,
ਜੀ।
ਵਿੰਟਰ ਦੇ ਉੱਪਰ 55% ਆਫ ਲੱਗ ਰਿਹਾ ਵਿੰਟਰ ਸਟਾਕ 'ਤੇ।
ਸਭਿਆ ਤੇ। ਠੀਕ ਹੈ ਜੀ।
ਸੂਟਸ ਲਓ, ਬਲੇਜ਼ਰਸ ਲਓ, ਸਾਰੇ 55% ਆਫ ਹੈ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ, ਤੇ ਇੱਧਰਲੇ ਪਾਸੇ ਲਿਬਾਸ 'ਤੇ ਹੋ ਗਿਆ,
ਨਵੀਂ ਤੋਂ ਨਵੀਂ ਵੈਰਾਈਟੀ ਆ। ਜੀ
ਸਮਰਸ 'ਤੇ,
ਜੀ।
ਸਮਰ ਵਾਲੀ ਕਲੈਕਸ਼ਨ 'ਤੇ 50, ਵਿੰਟਰ 'ਤੇ ਫਲੈਟ 50, ਸਾਰਾ ਬਹੁਤ ਵਧੀਆ ਮਿਲਣੀ ਮਿਲਣੀ ਹੈ ਜੀ।
ਠੀਕ ਹੈ ਜੀ। ਮਤਲਬ ਡਿਸਕਾਊਂਟ ਤਾਂ ਪੂਰੇ ਮਿਲਣੇ ਹੀ ਮਿਲਣੇ ਨੇ ਭੈਣਾਂ ਨੂੰ। ਮਤਲਬ ਚੀਜ਼ ਸਿਲੈਕਟ ਕਰੋ ਤੁਸੀਂ ਅਤੇ ਅਲੱਗ-ਅਲੱਗ ਬ੍ਰੈਂਡ ਦੀਆਂ ਅਲੱਗ-ਅਲੱਗ ਚੀਜ਼ਾਂ ਆਪਣੇ ਕੋਲੇ।
ਹਾਂਜੀ ਹਾਂਜੀ, ਡਿਸਕਾਊਂਟ ਸਭ 'ਤੇ ਲੱਗਿਆ ਹੋਇਆ ਇਸ ਟਾਈਮ, ਫੁੱਲ ਔਨ ਡਿਸਕਾਊਂਟ।
ਠੀਕ ਹੈ ਜੀ। ਅਤੇ ਜੀ, ਕਿਉਂਕਿ ਵਿਆਹਾਂ ਦਾ ਸੀਜ਼ਨ ਆ ਅਤੇ ਜਿਹੜਾ ਭੈਣਾਂ ਨੇ ਵਧੀਆ ਕੋਈ ਚੀਜ਼ ਲੈਣੀ ਆ, ਬਲੇਜ਼ਰ ਲੈਣਾ।
ਉਹ ਤਾਂ ਹੈ ਜੀ। ਹਰ ਚੀਜ਼ ਸ਼ਾਰਟ ਦੇ ਵਿੱਚ, ਠੀਕ ਹੈ, ਬਲੇਜ਼ਰਸ ਲੌਂਗ ਦੇ ਵਿੱਚ ਸਾਰੇ ਤੁਹਾਨੂੰ ਪੂਰੀ ਕਲੈਕਸ਼ਨ ਮਿਲਣੀ ਹੈ ਆਪਣੇ ਕੋਲ।
ਜੀ ਜੀ। ਠੀਕ ਹੈ ਜੀ।
ਬਾਹਰ ਜਾਣ ਦੀ ਕਿਸੇ ਨੂੰ ਲੋੜ ਹੀ ਨਹੀਂ ਹੈਗੀ,
ਠੀਕ ਹੈ ਜੀ। ਸਾਰੇ ਹੱਲ ਇੱਕੋ ਥਾਂ 'ਤੇ ਹੋਈ ਜਾਣੇ, ਇੱਕੋ ਛੱਤ ਥੱਲੇ ਜੇ ਕਹਿ ਦਈਏ।
ਇੱਕੋ ਹੀ ਥਾਂ 'ਤੇ ਹੈ। ਸਾਰੇ ਬ੍ਰਾਂਡਸ ਅਵੇਲੇਬਲ ਹੈ, ਮੈਨਸ, ਵੂਮਨਸ, ਕਿਡਸ, ਸਾਰੀ ਕਲੈਕਸ਼ਨ ਅਵੇਲੇਬਲ ਆਪਣੇ ਕੋਲ ਫੁੱਲ ਰੇਂਜ ਦੇ ਵਿੱਚ।
ਜੀ। ਠੀਕ ਹੈ ਜੀ।
ਆ ਓਨਲੀ ਆ ਗਿਆ,
ਠੀਕ ਹੈ ਜੀ। ਜੀ।
ਆਫਰ ਬਹੁਤ ਅੱਛੀ ਲੱਗ ਰਹੀ ਹੈ, ਬਾਈ 2 ਗੈਟ 2
ਠੀਕ ਹੈ ਜੀ।
ਓਨਲੀ ਦੇ ਉੱਪਰ।
ਮਤਲਬ ਉਹੀ ਗੱਲ ਆ ਬਈ, ਜੇ ਪੂਰੀ ਫੈਮਿਲੀ ਆ ਗਈ ਤਾਂ ਬਾਈ 2 ਤੇ ਗੈਟ 2 ਵਾਲਾ ਕੰਮ ਉਹਨਾਂ ਲਈ ਜਮਾਂ ਪਰਫੈਕਟ ਹੋ ਜਾਊਗਾ, ਕਿਉਂਕਿ ਸਿੰਗਲ ਬੰਦਾ ਚਾਰ ਚੀਜ਼ਾਂ ਨਹੀਂ ਖਰੀਦ ਸਕਦਾ।
ਹਾਂਜੀ ਹਾਂਜੀ, ਬਹੁਤ ਪਰਫੈਕਟ ਹੈ ਜੀ, ਬਹੁਤ ਜ਼ਿਆਦਾ ਪਰਫੈਕਟ। ਆ ਰੌਕੇਟ ਆ ਗਿਆ, ਮੌਂਟੀ ਕਾਰਲੋ ਦਾ ਬ੍ਰਾਂਡ ਹੈ, ਬੈਸਟ ਟੂ ਬੈਸਟ ਆਫਰ ਲੱਗੇ ਹੋਏ ਨੇ।
ਜੀ। ਠੀਕ ਹੈ ਜੀ।
ਲਿਵਾਈਸ ਆ ਗਿਆ ਲੇਡੀਜ਼ ਦੇ ਵਿੱਚ, ਠੀਕ ਹੈ ਜੀ, ਸਾਰੀ ਕਲੈਕਸ਼ਨ ਪੂਰੀ ਆ ਰਹੀ ਹੈ ਆਪਣੇ ਕੋਲ।
ਜੀ ਜੀ।
ਸ਼ਿਜਾਰ ਹੋ ਗਿਆ, ਹਰ ਚੀਜ਼ ਵੈਸਟਰਨ ਲੈਣੀ ਹੈ, ਠੀਕ ਹੈ, ਹਰ ਕਲੈਕਸ਼ਨ ਫੁੱਲ ਹੈ।
ਠੀਕ ਹੈ ਜੀ। ਮਤਲਬ ਹੁਣ ਬਾਹਰ ਜਾਣ ਦੀ ਲੋੜ ਨਹੀਂ ਹੈਗੀ।
ਬਿਲਕੁਲ ਹੀ ਨਹੀਂ ਵੀਰ ਜੀ, ਬਿਲਕੁਲ ਹੀ ਨਹੀਂ, ਮਤਲਬ ਹੀ ਨਹੀਂ।
ਅਤੇ ਹਾਂਜੀ ਜੀ।
ਨਾਈਟ ਸੂਟ ਵਗੈਰਾ, ਕੋਟ ਸੈਟਸ, ਸਾਰੀ ਵੈਰਾਈਟੀ ਅਵੇਲੇਬਲ ਹੈ ਆਪਣੇ ਕੋਲ।
ਠੀਕ ਹੈ ਜੀ।
ਲਓ ਵੀ ਪ੍ਰੋਪਰ ਇੱਕ ਵਾਰ ਗੇੜਾ ਜ਼ਰੂਰ ਮਾਰਿਓ। ਤੇ ਇਸ ਤੋਂ ਇਲਾਵਾ ਵੀ ਹੁਣ ਬੱਚਿਆਂ ਵਾਲੇ ਵੀ ਜ਼ਰੂਰ ਦਿਖਾਈਏ।
ਹਾਂਜੀ ਹਾਂਜੀ ਹਾਂਜੀ
ਤੇ ਲੇਡੀਜ਼ ਦਾ ਜੇ ਕਹਿ ਦਈਏ ਮਤਲਬ ਪੂਰੀ ਕਲੈਕਸ਼ਨ, ਪੂਰਾ ਸ਼ੋਰੂਮ ਇੱਧਰੋਂ।
ਪੂਰੀ ਜੀ। ਆਹ ਸਵੀਟ ਡ੍ਰੀਮ ਬ੍ਰਾਂਡ ਆ ਗਿਆ ਨਾਈਟ ਸੂਟ ਦੇ ਵਿੱਚ, ਸਭ ਤੋਂ ਟੌਪ ਸੈਲਿੰਗ ਬ੍ਰਾਂਡ ਹੈ ਇੰਡੀਆ ਦਾ ਨਾਈਟ ਸੂਟ 'ਚ, ਸਭ ਤੋਂ ਟੌਪ ਸੈਲਿੰਗ ਬ੍ਰਾਂਡ ਹੈ।
ਠੀਕ ਹੈ ਜੀ। ਠੀਕ ਹੈ, ਨਾਈਟ ਸੂਟ ਦਾ ਜੀ। ਠੀਕ ਹੈ ਜੀ। ਇਹਦੇ ਵੀ ਸਾਰੇ ਕਲਰ, ਸਾਰੇ ਡਿਜ਼ਾਈਨ ਹਨਾ ਬਾਈ, ਕਲੈਕਸ਼ਨ ਪੂਰੀ ਪਈ ਹੈਗੀ ਜੀ।
ਸਾਰੇ ਅਵੇਲੇਬਲ ਹੈ ਜੀ, ਪੂਰੀ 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 ਜੀ।
ਤੇ ਲਓ ਵੀ ਮਿੱਤਰੋ, ਹੁਣ ਆ ਜਾਓ ਤੁਸੀਂ ਬੱਚਿਆਂ ਵਾਲੇ ਸੈਕਸ਼ਨ ਦੇ ਵਿੱਚ ਜੀ।
ਹੁਣ ਆਪਾਂ ਆ ਗਏ ਕਿਡਸ ਸੈਕਸ਼ਨ ਦੇ ਵਿੱਚ ਜੀ, ਬੱਚਿਆਂ ਦਾ।
ਬੱਚਿਆਂ ਦਾ ਵੀ ਕਿਹੜੇ ਕਿਹੜੇ ਬ੍ਰਾਂਡ ਆ ਗਏ ਜੀ?
ਬੱਚਿਆਂ ਦਾ ਵੀਰ ਜੀ ਕ੍ਰਿਮਸਨ ਕਲੱਬ ਆ ਗਿਆ,
ਜੀ
ਠੀਕ ਹੈ ਜੀ।
ਜੀ।
ਉਸ ਤੋਂ ਬਾਅਦ ਮੀਅਰਕਸ ਆ ਗਿਆ, ਬਿੰਗਸਫੀਲਡ ਆ ਗਿਆ ਜੀ, ਮਿਨੀ ਕਲੱਬ ਆ ਗਿਆ, ਨਿਊ ਬੋਰਨ ਤੋਂ ਲੈ ਕੇ ਸਾਰਾ ਹੀ ਸਟਾਰਟ ਆਪਣੇ ਕੋਲ A to Z ਬੱਚਿਆਂ ਦਾ।
ਠੀਕ ਹੈ ਜੀ। ਜੀ।
ਇੱਧਰ ਦੇਖੋਗੇ ਤੁਸੀਂ ਨਿਊ ਬੋਰਨ ਦੇ ਵਿੱਚ ਸਭ ਤੋਂ ਟੌਪ ਸੈਲਿੰਗ ਬ੍ਰਾਂਡ ਹੈ ਕ੍ਰਿਮਸਨ ਮਿਨੀ ਕਲੱਬ, ਬਹੁਤ ਅੱਛੀ ਕਲੈਕਸ਼ਨ ਹੈ ਜੀ ਮਿਨੀ ਕਲੱਬ ਦੀ।
ਠੀਕ ਹੈ ਜੀ। ਜੀ। ਲਓ ਵੀ ਦੋਸਤੋ, ਲੋਹੜੀ ਤੋਂ ਪਹਿਲਾਂ ਵੀਡੀਓ ਪਈ ਆ, ਲੋਹੜੀ ਵਾਲੇ ਦਿਨ ਗਿਫਟ ਦੇਣਾ, ਇੱਕ ਵਾਰ ਇੱਥੇ ਗੇੜਾ ਮਾਰ ਜਿਓ।
ਜੈਕਟਸ, ਹਾਂਜੀ, ਸ਼ੋਰ ਸ਼ੋਰ ਸ਼ੋਰ,
ਛੋਟੀਆਂ ਛੋਟੀਆਂ ਜੈਕਟਾਂ ਕਿੰਨੀਆਂ ਸੋਹਣੀਆਂ ਲੱਗਦੀਆਂ ਬੱਚਿਆਂ ਦੀਆਂ ਜੀ।
ਬੱਚਿਆਂ ਦੀ
ਤੇ
ਇਹ ਸਪੈਸ਼ਲੀ ਬ੍ਰਾਂਡ ਹੈ ਜੀ ਜੈਕਟ ਦਾ ਕਿਡਸ ਵੀਅਰ ਦੇ ਵਿੱਚ।
ਇੱਕ ਸਭ ਤੋਂ ਵੱਡੀ ਗੱਲ ਹੈ, ਕਹਿੰਦੇ ਨਾ ਪਿਓ ਪੁੱਤ ਨੇ ਕਹਿੰਦੇ ਜਾਂ ਪਿਓ ਧੀ ਨੇ ਜੋੜੀ ਬਣਾਉਣੀ ਵੀ ਇੱਕੋ ਹੀ ਚੀਜ਼ ਪਾਉਣੀ, ਉਹ ਮਿਲ ਜੂਗੀ।
ਹਾਂ, ਮਿਲ ਜੇਗੀ ਜੀ, ਮਿਲ ਜੇਗੀ, ਮਿਲ ਜੇਗੀ ਜੀ, ਨੋ ਡਾਊਟ।
ਹਾਂਜੀ, ਕਿਸੇ ਮਰਜ਼ੀ ਬ੍ਰਾਂਡ 'ਚ ਤੁਸੀਂ ਲੈ ਲਿਓ ਜੀ।
ਹਾਂਜੀ ਹਾਂਜੀ ਹਾਂਜੀ। US polo ਆ ਗਿਆ ਕਿਡਸ ਦੇ ਵਿੱਚ, ਬੱਚਿਆਂ ਦੇ ਵਿੱਚ
ਜੀ ਜੀ।
ਪ੍ਰੋਪਰ ਕਲੈਕਸ਼ਨ ਮਿਲਣੀ ਆਪਣੇ ਕੋਲ।
ਹਾਂ, ਮਤਲਬ ਇਕੱਲਾ ਇਹ ਨਹੀਂ ਹੈਗਾ ਇੱਕ ਡਿਸਪਲੇ ਆ, ਪਰ ਪ੍ਰੋਪਰ ਤੁਸੀਂ ਦੇਖ ਸਕਦੇ ਹੋ ਸਾਰੇ ਤਰ੍ਹਾਂ ਦੀਆਂ ਵੈਰਾਈਟੀਆਂ, ਸਾਰੇ ਤਰ੍ਹਾਂ ਦੀ ਕਲੈਕਸ਼ਨ ਬਾਈ ਹੋਰਾਂ ਨੇ ਰੱਖੀ ਹੋਈ ਆ ਜੀ।
ਨਹੀਂ ਨਹੀਂ, ਸਾਰੀ ਪੂਰੀ ਫੁੱਲ। ਪੈਪੇ ਜੀਨਸ ਆ ਗਿਆ ਬੱਚਿਆਂ ਦਾ, ਬਾਈ 250 ਲੱਗ ਰਿਹਾ ਜੀ ਇੱਥੇ, ਆਫਰ ਬਹੁਤ ਵਧੀਆ, ਜਾਂ ਬਾਈ 1 ਗੈਟ 1 ਫ੍ਰੀ ਹੈਗਾ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਉਹ
ਕਲੈਕਸ਼ਨ ਦੀ ਕਮੀ ਨਹੀਂ ਹੋਏਗੀ ਆਪਣੇ ਸਟੋਰ ਤੇ ਆ ਕੇ।
ਕਲੈਕਸ਼ਨ ਦੀ ਕਮੀ ਨਹੀਂ ਤੇ ਆਫਰਾਂ ਦੀ ਕਮੀ ਨਹੀਂ।
ਆਫਰ ਤਾਂ ਤੁਹਾਨੂੰ ਪਤਾ ਹੀ ਹੈ, ਇਸ ਟਾਈਮ ਫੁੱਲ ਦੇ ਰਹੇ ਹਾਂ ਅਸੀਂ, ਨਿਊ ਸਟੋਰ ਕਰਕੇ ਤੁਹਾਨੂੰ ਪਤਾ ਆਫਰਸ ਜੋ ਮਾਰਕੀਟ 'ਚ ਨਹੀਂ ਮਿਲਦੀਆਂ ਉਹ ਆਪਣੇ ਕੋਲ ਮਿਲ ਰਹੀਆਂ ਨੇ।
ਹਾਂਜੀ ਜੀ। ਠੀਕ ਹੈ ਜੀ।
ਹਾਂਜੀ, ਸਟੇਟਸ ਕਿਊ
ਜੀ। ਸਾਰੇ ਮਤਲਬ ਲੇਡੀਜ਼ ਦੇ, ਬੱਚਿਆਂ ਦੇ, ਮੈਨਸ ਦੇ ਜਿਹੜੇ ਵਧੀਆ ਤੋਂ ਵਧੀਆ ਬ੍ਰਾਂਡ ਆ, ਉਹ ਸਾਰੇ ਤੁਹਾਨੂੰ ਇੱਥੇ ਮਿਲ ਜਾਣੇ ਆ।
ਸਾਰੇ ਜੀ ਸਾਰੇ। ਆਹ ਡਰੈਸਿਸ ਵਗੈਰਾ ਆਹ ਦੇਖੋ,
ਤੇ ਅੱਗੇ ਲੋਹੜੀ ਆ ਰਹੀ ਆ, ਲੋਹੜੀ ਤੇ ਕਿਸੇ ਨੇ ਕੋਈ ਵੀ ਗਿਫਟ ਕਰਨਾ, ਇੱਕ ਵਾਰ ਗੇੜਾ ਮਾਰਿਓ
ਬੱਚਿਆਂ ਦੀਆਂ ਡਰੈਸਿਸ, ਬੱਚਿਆਂ ਦੇ ਵਨ ਪੀਸ, ਸਾਰੀ ਕਲੈਕਸ਼ਨ ਪੂਰੀ ਆ ਰਹੀ ਹੈ ਜੀ।
ਜੀ।
ਦੇਖੋ, ਕੋਈ ਚੀਜ਼ ਇੱਦਾਂ ਨਹੀਂ ਹੈ ਕਿ ਕਸਟਮਰ ਨੂੰ ਆ ਕੇ ਇੱਦਾਂ ਲੱਗੇਗਾ ਕਿ ਨਹੀਂ ਮਿਲੀ ਆਪਣੇ ਕੋਲ, ਸਾਰੀ ਕਲੈਕਸ਼ਨ ਅਵੇਲੇਬਲ ਹੈ।
ਬਿਲਕੁਲ ਜੀ। ਜੀ। ਅੱਗੇ ਕੋਟ ਪੈਂਟ ਵੀ ਆ ਗਏ ਜੀ।
ਹਾਂਜੀ ਹਾਂਜੀ, ਬੱਚਿਆਂ ਦੇ ਨਿਊ ਬੋਰਨ ਤੋਂ ਲੈ ਕੇ ਚਾਹੇ 1 ਸਾਲ ਦਾ ਬੱਚਾ ਹੋਵੇ ਚਾਹੇ 10 ਸਾਲ ਦਾ ਹੋਵੇ, ਸਾਰਿਆਂ ਦੇ ਕੋਟ ਪੈਂਟ ਵੀ ਅਵੇਲੇਬਲ ਹੈ ਬੱਚਿਆਂ ਦੇ ਆਪਣੇ ਕੋਲ।
ਜੀ। ਠੀਕ ਹੈ ਜੀ। ਜੀ। ਲਓ ਜੀ, ਕੁਆਲਿਟੀ ਚੈੱਕ ਕਰੋ ਤੁਸੀਂ ਕੱਪੜੇ ਦੀ, ਮੂੰਹੋਂ ਬੋਲਦੀ ਹੈ ਚੀਜ਼, ਬਹੁਤ ਸੋਹਣੀ ਜੀ।
ਫੁੱਲ ਕਲੈਕਸ਼ਨ ਅਵੇਲੇਬਲ ਬੱਚਿਆਂ ਦੇ ਵਿੱਚ ਵੀ ਸਾਰੀ ਕਲੈਕਸ਼ਨ ਮਿਲੇਗੀ ਤੁਹਾਨੂੰ।
ਜੀ
ਕੋਟ ਪੈਂਟ, ਕੋਟ ਪੈਂਟ
ਜੀ।
ਆਹ ਲਓ, ਬਲੈਕ ਸਭ ਤੋਂ ਟ੍ਰੈਂਡਿੰਗ।
ਲਓ ਜੀ, ਪਾਰਟੀ ਵੀਅਰ ਦੇ ਵਿੱਚ ਤੁਸੀਂ ਕਲੈਕਸ਼ਨ ਦੇਖੋ, ਕਿਤੇ ਜਾਣ ਦੀ ਲੋੜ ਨਹੀਂ ਤੁਹਾਨੂੰ, ਸਾਰੇ ਹੱਲ ਤੁਹਾਡੇ ਇੱਕੋ ਜਗ੍ਹਾ ਤੇ ਨੇ ਤੇ ਬਹੁਤ ਵਧੀਆ ਡਿਸਕਾਊਂਟ ਲੱਗਿਆ।
ਇੱਕੋ ਜਗ੍ਹਾ ਤੇ ਮਿਲ ਜਾਏ।
ਬੱਚਾ ਵੀ ਕਹਿੰਦਾ ਨਾ ਦੂਰੋਂ ਪਤਾ ਲੱਗੂਗਾ ਬੱਚੇ ਦੇ ਕੱਪੜੇ ਪਾਏ ਆ ਜੀ।
ਹਾਂਜੀ।
ਤੇ ਬਾਈ ਜੀ, ਹੁਣ ਜੇ ਗੱਲ ਕਰੀਏ, ਦੁਬਾਰਾ ਲੋਕੇਸ਼ਨ ਜ਼ਰੂਰ ਦੱਸ ਦਈਏ ਆਪਾਂ ਮਾਨਸਾ
ਲੋਕੇਸ਼ਨ ਦਾ ਵੀਰ ਜੀ ਨੀਅਰ ਬੱਸ ਸਟੈਂਡ, ਆਪੋਜ਼ਿਟ ਨਿੱਕੀ ਚਾਟ ਭੰਡਾਰ, ਐਸਕ੍ਰੋਮ ਦਾ ਸ਼ੋਰੂਮ।
ਜੀ। ਠੀਕ ਹੈ ਜੀ। ਜੀ, ਤੇ ਲਓ ਵੀ ਮਾਨਸਾ ਵਾਸੀਓ, ਤੇ ਸਾਰਿਆਂ ਨੂੰ ਇੱਕ ਜੇ ਕਹਿ ਦਈਏ ਜਿਹੜੀ ਖੁਸ਼ਖਬਰੀ ਤੁਹਾਨੂੰ ਸੁਣਾਈ ਸੀ, ਬਾਈ ਨੇ ਸਾਰਾ ਦਿਖਾਇਆ। ਇੱਕ ਵਾਰ ਤੁਸੀਂ ਐਕਸ ਰੂਮ ਦੇ ਸ਼ੋਰੂਮ ਦੇ ਵਿੱਚ ਗੇੜਾ ਮਾਰ ਕੇ ਜਾਇਓ, ਚਾਹੇ ਤੁਸੀਂ ਆਪਦੇ ਲਈ ਕੱਪੜੇ ਲੈਣੇ ਆ, ਫੈਮਿਲੀ ਲਈ ਲੈਣੇ ਆ, ਬੱਚਿਆਂ ਲਈ ਲੈਣੇ ਆ, ਤਾਂ ਇੱਕ ਵਾਰ ਤੁਸੀਂ ਗੇੜਾ ਮਾਰਿਓ, ਨਿਰਾਸ਼ ਨਹੀਂ ਹੋਵੋਗੇ, ਕਿਉਂਕਿ ਬਹੁਤ ਜ਼ਿਆਦਾ ਬਾਈ ਹੋਰਾਂ ਨੇ ਕਲੈਕਸ਼ਨ ਰੱਖੀ ਹੋਈ ਹੈ। ਹਰ ਤਰ੍ਹਾਂ ਦੀ ਹਰ ਇੱਕ ਚੀਜ਼ ਤੁਹਾਨੂੰ ਇੱਥੇ ਅਵੇਲੇਬਲ ਮਿਲਣੀ ਹੈ। ਹਾਂਜੀ ਬਾਈ, ਇਸ ਤੋਂ ਅੱਗੇ ਜੇ ਹੁਣ ਗੱਲ ਕਰੀਏ
ਅਦਰ ਲੌਂਗ ਕੋਟਸ ਵਗੈਰਾ।
ਜੀ।
ਸਪੈਸ਼ਲ ਅਸੀਂ ਸਾਡੀਆਂ ਮਾਵਾਂ ਦਾ, ਭੈਣਾਂ ਦਾ ਬਹੁਤ ਖਿਆਲ ਰੱਖਿਆ ਕਿ ਉਹਨਾਂ ਨੂੰ ਪ੍ਰੋਬਲਮ ਨਾ ਆਵੇ।
ਠੀਕ ਹੈ ਜੀ। ਬਿਲਕੁਲ ਜੀ।
ਕੋਟ ਦੇ ਵਿੱਚ ਸ਼ਾਰਟ, ਲੌਂਗ ਕੋਟ ਸਾਰੀ ਪੂਰੀ ਕਲੈਕਸ਼ਨ ਰੱਖੀ ਹੈ।
ਜੀ। ਜੀ, ਜਿਹੜੇ ਕੋਈ ਵੀ ਜੌਬ ਕਰਦੇ ਨੇ ਉਹਨਾਂ ਲਈ, ਭੈਣਾਂ ਲਈ ਹਰ ਤਰ੍ਹਾਂ ਦਾ ਮਤਲਬ ਤੁਹਾਨੂੰ।
ਹਾਂਜੀ। ਆਹ ਦੇਖੋ, ਕੋਟਸ ਦੇ ਵਿੱਚ ਤਾਂ ਫੁੱਲ ਵੈਰਾਈਟੀ ਆ ਰਹੀ ਹੈ, ਲੌਂਗ ਕੋਟ, ਸ਼ਾਰਟ ਕੋਟ, ਸਾਰੀ ਪੂਰੀ ਫੁੱਲ ਕਲੈਕਸ਼ਨ ਆ ਰਹੀ ਹੈ। ਫਿਰ ਕਾਰਡੀਗਨ ਦੇ ਵਿੱਚ ਵੀ ਆਪਣੇ ਕੋਲ ਪੂਰੀ ਕਲੈਕਸ਼ਨ ਆ ਰਹੀ ਹੈ।
ਜੀ। ਜੀ।
ਦੇਖੋ, ਕਾਰਡੀਗਨ ਦੀ ਹਿਊਜ ਰੇਂਜ ਆ ਰਹੀ ਹੈ।
ਜੀ।
ਆਹ ਦੇਖੋ, ਕਾਰਡੀਗਨ ਦੇ ਵਿੱਚ
ਲਓ ਜੀ, ਚੀਜ਼ ਤੁਸੀਂ ਸੋਚੋ ਤੇ ਚੀਜ਼ ਤੁਹਾਡੇ ਸਾਹਮਣੇ।
ਲੌਂਗ ਕਾਰਡੀਗਨ, ਸ਼ਾਰਟ ਕਾਰਡੀਗਨ, ਹਰ ਚ ਪ੍ਰੋਪਰ ਕਲੈਕਸ਼ਨ ਹੈ।
ਜੀ।